ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਵਧੀਆ ਹੋਵੋਗੇ। ਤੁਹਾਡਾ ਆਪਣੇ ਅੱਜ ਦੇ ਬਲੌਗ ਦੇ ਵਿੱਚ Mr mrs Gandhara channel ਤੇ ਸਾਰਿਆਂ ਦਾ ਸਵਾਗਤ ਹੈ। ਆਪਣਾ ਅੱਜ ਦਾ ਬਲੌਗ ਹੈਗਾ, ਆਪਾਂ ਕੁਝ ਬਣਾਉਣ ਜਾ ਰਹੇ ਹਾਂ ਸਪੈਸ਼ਲ। ਤੁਸੀਂ ਸੋਚਦੇ ਤਾਂ ਹੋਵੋਗੇ ਹੀ ਵੀ ਡੇਲੀ ਕੁਛ ਨਾ ਕੁਛ ਬਣਾਉਣ ਲੱਗ ਜਾਂਦੇ। ਦੇਖੋ ਅੱਜ ਸਪੈਸ਼ਲ ਕੀ ਬਣਾਉਣੇ ਆ।
ਬੋਲ ਬੋਲ, ਕੁਛ ਦੱਸ। ਓਏ, ਖਾਣਾ ਲੱਗਾ ਹੀ ਖਵਾ ਮੁੜਿਆ ਆ। ਦੁੱਧ ਨੂੰ ਉਬਾਲੀ ਆ ਚੁੱਕੀ ਹੈ। ਮੰਮੀ ਜੀ, ਪੂਰੀ ਬਾਲੀ ਦਵਾ ਕੇ ਲਿਆ ਮੈਂ।
ਲਓ ਜੀ, ਚੱਲੇ ਬਣਾਉਣ ਲੱਗੇ ਹਾਂ ਅਸੀਂ ਚੌਲਾਂ ਦੀਆਂ ਪਿੰਨੀਆਂ।
ਲੌਂਗ ਲਿਆਈ ਹੈ ਤੂੰ, ਲੌਂਗ?
ਓਹੋ, ਨਹੀਂ, ਮੈਂ ਤਾਂ ਕਾਲੀਆਂ ਮਿਰਚਾਂ ਕਿਹਾ ਸੀ।
ਚਲੋ ਲੌਂਗ ਪਾ ਦੋ, ਕੋਈ ਗੱਲ ਨਹੀਂ।
ਫਿਰ ਲੌਂਗ ਤੇ ਕਾਲੀਆਂ ਮਿਰਚਾਂ ਨਾਲ ਵੀ ਵਧੀਆ ਹੁੰਦੇ ਆ।
ਚੱਲ ਪਾ ਦੇ ਫਿਰ ਕੁੱਟ ਕੇ।
ਕੁੱਟ ਦੇਣੀ ਆ ਨਾ।
ਮੱਚਣਾ ਉਹਨੂੰ ਵੀ ਸੋਚ ਜਾ।
ਮੈਂ ਦੇਖਾਂ ਜੇ ਹੋਈ ਆ।
ਆਹ ਕਾਹਦਾ ਆਟਾ ਹੈਗਾ?
ਹੈਂ? ਆਟਾ ਚੌਲਾਂ ਦਾ।
ਤੇ ਚੌਲਾਂ ਦੀਆਂ ਪਿੰਨੀਆਂ ਬਣਾਉਣੀਆਂ ਨੇ?
ਕੱਲ ਵਾਸਤੇ ਵੀ ਸਮਾਨ ਤਿਆਰ ਆ। ਆ ਦੇ ਅਲਸੀ ਵਧੀਆ ਬਣਾ ਦੇ ਕੱਲ। ਤੁਸੀਂ ਖਾ ਕੇ ਦੇਖੀ ਹੋਣੀ ਅੱਜ ਅਲਸੀ ਦੀ?
ਆਸੀ।
ਦੇਖੋ, ਲਿਆ ਕੇ ਖਾ ਕੇ ਦੇਖਣੀ ਆ।
ਮੈਂ ਨਾ, ਮੈਂ ਨਹੀਂ ਖਾਂਦਾ।
ਬਾਹਰੋਂ ਨਾ ਮੰਗੀ।
ਭੁੱਲੀ ਮੂੰਗਫਲੀ ਆ ਗਈ, ਚੱਕੋ।
ਮੈਂ ਮਿਰਚਾਂ ਲੱਭ ਕੇ ਲਿਆਉਣੀ ਆ, ਜੇ ਲੱਭ ਗਈਆਂ।
ਵੀ ਆਹ ਚੂਰਨ ਵਾਲੇ ਦੀ ਨਿਗਾਹ ਰੱਖਿਓ, ਆਪਾਂ ਚੂਰਨ ਲਵਾਂਗੇ ਜੇ ਆਇਆ।
ਚੂਰਨ?
ਹਾਂ, ਉਹ ਤਾਂ ਖਾ ਗਿਆ ਡੱਬੀ ਸਾਰੀ।
ਠੀਕ ਹੈ।
ਕਿੰਨੇ ਦਿੰਦਾ ਡੱਬੀ ਦੀ ਚੂਰਨ ਦਾ?
ਇਹਦੇ ਵਿੱਚ ਦੁੱਧ, ਵਿੱਚ ਖੰਡ ਸਿੱਟ ਕੇ ਬਸ ਵਟ ਲਓ।
ਪਹਿਲਾਂ ਕਾਲੀਆਂ ਮਿਰਚਾਂ ਪਾ ਦੇ।
ਪਾ ਦੇ।
ਕਿੰਨੀ ਮੈਂ ਦੱਸ ਦੀ।
ਅੱਛਾ ਬਸ, ਫਿਰ ਕਹਿ ਦੇਣਗੇ ਕੌੜੀਆਂ ਹੋ ਗਈਆਂ। ਤੂੰ ਕਹੇ ਬਾਈ ਤੋਂ ਚੰਗੀਆਂ ਨੇ ਕਾਲੀਆਂ ਮਿਰਚਾਂ।
ਦਾ ਖੜੇ ਪਹਿਲਾਂ ਖੰਡ ਪਾ ਦਾਂਗੇ ਨਾ ਦੁੱਧ ਦਾ, ਫੇਰ ਪਾਵਾਂਗੇ।
ਹੂੰ, ਪਹਿਲਾਂ ਖੰਡ ਪਾ।
ਖੰਡ ਸਾਰੀ ਪਈ ਆ।
ਖੰਡ ਕਿਲੋ ਖੰਡ ਪਊ ਇਹਦੇ ਵਿੱਚ, ਕਿਲੋ ਖੰਡ ਪਊਗੀ।
ਉਹਦੇ ਬੈਠਾ ਫੱਟੀ ਲੈ ਕੇ ਆਉਣੀ ਆ। ਆਹੀ
ਕੁਰਸੀ ਲਿਆ ਨਾ।
ਆਟਾ ਕਿਲੋ 2 ਕਿਲੋ ਆਣਾ, 2 ਕਿਲੋ ਦੇ ਕਿਲੋ ਹੀ ਪਊ ਖੰਡ।
2 ਕਿਲੋ ਹਾਂ ਆਟਾ ਹੈਗਾ ਤੇ ਕਿਲੋ ਖੰਡ ਪਈ ਉਹਦੇ ਵਿੱਚ, ਤੀਜਾ ਹਿੱਸਾ ਬਣਦਾ।
ਫਿਰ ਤੀਜਾ ਹਿੱਸਾ ਤਾਂ ਘੱਟ ਬਣੀ।
ਹਜੇ ਵੀ ਘਿਓ ਥੋੜਾ, ਘਿਓ ਥੋੜਾ ਪਿਆ ਹਜੇ ਵੀ ਕਿੰਨਾ ਪਾ।
ਫਿਰ ਘਿਓ ਹੋਰ ਪਾ ਲੈਣੇ ਆ।
ਚੱਲ ਛੱਡ ਤੂੰ
ਉੱਥੇ ਪਾਟਿਆ ਵਾ, ਇੱਥੋਂ ਹੀ ਪਾ ਦੇ।
ਘਿਓ ਤਾਂ ਹੁਣ ਦੁੱਧ ਚ ਪਾ ਕੇ ਵੀ ਪਾਇਆ ਜਾਂਦਾ।
ਖੋਲ ਲਓ ਸਮਾਰ ਕੇ।
ਪਾੜ ਦੇ ਚੁੱਲ੍ਹੇ 'ਚ ਸੁੱਟ ਦੇ ਪਾੜ ਕੇ।
ਮੈਂ ਥਰਾਵੜ ਨਹੀਂ ਖੁੱਲਦੀ।
ਲਿਫਾਫੇ 'ਚ ਪਾੜ ਕੇ ਚੁੱਲ੍ਹੇ 'ਚ ਮਾਰਾ।
ਇਕੱਠੀ ਪਾਤੀ ਇੱਕ ਥਾਂ।
ਮਨਿੰਦਰ, ਸਾਰਾ ਕੁਝ ਰਲਾ ਦੂੰ, ਰੌਲਾ ਨਾ ਪਾ। ਖਾਣੀ ਆ।
ਜੱਗਾ ਹਲਵਾਈਆਂ ਤੂੰ।
ਜਿਹੜੇ ਹੁਣ ਤੀਜੇ ਦਿਨ ਬਣਾਉਣ ਲੱਗ ਗਏ ਨੇ, ਜੱਗੇ ਹਲਵਾਈ ਹੋਈ ਆ।
ਹੂੰ।
ਹੋਰ ਪਾਉਣੀ ਆ ਮੰਮੀ? ਦੇਖ ਖੰਡ।
ਥੋੜ੍ਹੀ ਜਿਹੀ ਪਾ ਦੇ ਮੈਨੂੰ ਹਨਾ, ਫੇਰ ਦੇਖ ਕੇ ਪਾ ਦੇ, ਕੀ ਪਤਾ ਮਿੱਠਾ ਕਿਹੋ ਜਿਹਾ ਹੋਊਗਾ।
ਮੈਂ ਨਹੀਂ ਸਾਰੀ ਪਾ ਦਿੰਦੀ ਆ।
ਹੈਂ?
ਆਟਾ ਭੁੰਨਣਾ ਹੈ ਨਹੀਂ ਸਮਾਰ ਕੇ, ਚਿੱਟਾ ਪਿਆ।
ਫਿਰ ਚਿੱਟੀਆਂ ਹੋਣਗੀਆਂ ਚੌਲਾਂ ਦੀਆਂ ਪਿੰਨੀਆਂ।
ਚਿੱਟੀਆਂ ਹੋਣਗੀਆਂ ਪਿੰਨੀਆਂ ਹੁਣ, ਹੋਰ ਕੀ ਕਾਲੀਆਂ ਹੋਣਗੀਆਂ ਹੁਣ। ਚੱਲ ਬਸ। ਚੌਲਾਂ ਦੀਆਂ ਚਿੱਟੀਆਂ ਹੀ ਹੁੰਦੀਆਂ, ਇੱਕ ਦੇ ਕੇ ਜਾਂਦੇ ਹੁੰਦੇ ਦੇ ਕਰਕੇ। ਜਦੋਂ ਅਗਲਾ ਆਉਂਦਾ, ਐਡਾ ਭਰ ਦਿੰਦੀ ਟੋਕਰੀਆਂ ਅਗਲੀ ਕਰਕੇ, ਫਿਰ ਵੰਡਦੀਆਂ ਦੋ ਦੋ ਪਿੰਨੀਆਂ ਘਰ ਘਰ।
ਇਹੀ ਵਧੀਆ ਲੱਗਦੀਆਂ, ਹੋਰ ਤਾਂ ਇੱਕ ਬਸ ਇੱਕ ਆਪਾਂ ਮਨ ਪਰਚਾਵੇ ਨੂੰ ਬਣਾ ਲੈਂਦੇ ਆ ਖਾਣ ਦੇ।
ਜੇ ਚੱਕੀ ਤੇ ਪੀਹ ਕੇ ਬਣਾਵੇ, ਉਹ ਵਾਲੀਆਂ ਵਧੀਆ ਬਣਦੀਆਂ ਨੇ। ਆਹ ਕਹਿੰਦੀ ਗੁੱਲਾਂ ਵਰਗੀਆਂ ਬਣੀਆਂ ਨੇ ਉਹ ਤਾਂ।
ਤੇ ਚੌਲ ਤਾਂ ਹੈ ਨਹੀਂ ਸੀ।
ਤੁਹਾਨੂੰ ਵੀ ਹੋਵੇ ਆ ਗੱਗੀ ਕਹਿੰਦੀ ਮੈਂ ਲਿਆਉਂਗਾ, ਲੈ ਲਿਆ।
ਗਰਮ ਹੋਏ।
ਬਸ ਖੰਡ ਰਲਾ
ਨਾ ਤਾਂ ਇਹਦਾ ਐ ਪਤਾ ਲੱਗਦਾ ਵੀ ਖੰਡ ਰਲ ਗਈ ਕਿ ਆਟਾ।
ਰਲ ਗਈ। ਖੰਡ ਤਾਂ ਰਲ ਗਈ, ਬਸ ਦੁੱਧ ਪਾ ਲਾ।
ਜੇ ਖਰਾਬ ਖਰੂਬ ਹੋ ਗਿਆ, ਡੈਡੀ ਆ ਕੇ ਕਹੂਗਾ ਮੇਰੇ ਤੇਰੇ ਤੋਂ ਬਣੀ।
ਨਹੀਂ ਖਰਾਬ ਹੁੰਦੀਆਂ, ਕੁਛ ਨਹੀਂ ਹੁੰਦਾ ਇਹਨਾਂ ਨੂੰ, ਬਸ ਦੁੱਧ ਪਾ ਲਾ, ਕੁਛ ਨਹੀਂ ਹੁੰਦਾ।
ਕਹੂ ਮੈਂ ਹੈ ਨਹੀਂ ਸੀ, ਖਰਾਬ ਕਰਨੀ ਆ। ਲੈ ਇੱਧਰ ਵੀ।
ਖਰਾਬ ਨੂੰ ਕਿਹੜਾ ਉਹ ਹੋ ਜਾਣਗੀਆਂ ਵੀ ਜੁੜਨੀਆਂ ਨਹੀਂ।
ਦੁੱਧ ਪਾਓ ਹੁਣ ਕਿਹੜਾ।
ਦੁੱਧ ਪਾ ਕੇ ਹਿਲਾ ਲਾ ਬਸ।
ਦੁੱਧ ਵੀ ਥੋੜਾ ਕਰ ਲੈਣੀ।
ਥੋੜਾ ਦੂਜੇ ਚ ਪਾ ਲਈ।
ਉਹ ਤਾਂ ਵਾਲੀ ਦਿੱਤੀ ਹੋਈ ਹੈ ਨਾ।
ਹਾਂ।
ਥੋੜੀ ਆ ਦੁੱਧ।
ਥੋੜਾ ਜਿਹਾ। ਅੱਗੇ ਤਾਂ ਇੰਨਾ ਆਪਾਂ ਥੋੜੇ ਜਿਹੇ ਕਿਲੋ ਵਿੱਚ ਪਾਉਣੇ ਮੰਮੀ।
ਫਿਰ ਹੋਰ ਪਾ ਲਾ, ਹੋਰ ਫਿਰ ਜੁੜਨਗੀਆਂ ਵੀ ਇਹ।
ਹਾਂ।
ਦੇਖ ਲਾ ਕੇ ਤੂੰ। ਮੈਂ ਲਿਆਵਾਂ ਹੋਰ?
ਲਿਆ।
ਹੋਰ। ਤਿਲਾਂ ਦੀਆਂ ਪਿੰਨੀਆਂ ਹੀ ਬਣਾਉਣੀਆਂ ਹੋਣਗੀਆਂ।
ਹੈਂ?
ਤਿਲਾਂ ਦੀਆਂ।
ਨਾਲੇ ਚਲਾਉਣੀਆਂ ਕਰ ਦਾਂਗੇ।
ਹੋਰ ਫਿਰ।
ਚਲੋ ਉਹਨਾਂ ਨੂੰ ਦੇ ਆਏ ਆਪਾਂ ਜਣਾ ਨੂੰ, ਉਹਨੇ ਕੀ ਕਰਨੀਆਂ ਨੇ।
ਆਲੂ ਹੋਰ ਦੇ।
ਇੱਕ ਡੱਬਾ ਆਹ ਭਰ ਲਿਓ, ਇੱਕ ਅਲਸੀ ਦਾ ਭਰ ਲਿਓ, ਇੱਕ ਖੋਏ ਦਾ ਭਰਿਆ ਪਿਆ, ਇੱਕ ਹੋਰ।
ਅਲਸੀ ਦੀਆਂ ਬੜੀਆਂ ਤੁਸੀਂ ਬਣਾਉਣ ਲੱਗੀਆਂ ਪਿੰਨੀਆਂ।
ਹੈਂ?
ਉਹ ਸੀਪੇ ਮੰਮੀ ਦੱਸ ਕੇ ਗਈ ਸੀ। ਮੈਂ ਕਿਹਾ ਬਣਾ ਲਿਆਵਾਂਗੇ, ਕਹਿੰਦੀ ਆ ਜੀ।
ਖਾਧੀ ਨਹੀਂ, ਖਾਧੀ ਨਹੀਂ ਇਹਨੇ।
ਖਾਧੀ ਨੀ।
ਮੈਂ ਤਾਂ ਖਾਂਦਾ ਨਹੀਂ ਇਹ ਚੀਜ਼।
ਬਹੁਤ ਸਵਾਦ ਆ।
ਇਹਦਾ ਖੂਨ ਗਾੜਾ ਜਿਹਾ ਪਤਲਾ ਹੁੰਦਾ ਇਹਦੇ ਨਾਲ। ਸਾਰਾ ਪਤਾ।
ਪਰ ਬਸ ਬਸ ਬਸ, ਫੇਰ ਦੇਖ ਕੇ ਪਾ ਲਾਂਗੇ। ਬਾਹਲੀਆਂ ਗਿੱਲੀਆਂ ਹੋਈਆਂ।
ਹੁਣ ਚਿਪੀਆਂ
ਪਰਾਂਤ ਲਿਆ, ਕਾਹਦੇ ਚ ਵੱਟ ਵੱਟ ਕਰੇਂਗੀ ਹੁਣ ਇਹਨੂੰ?
ਪਰਾਂਤ ਲੈ ਕੇ ਆਵਾਂ।
ਬੈਠ ਨਾ। ਉਹਦੀ ਬਹਿ ਜਾਂਦੀ।
ਹੋਰ ਕੋਈ ਚੀਜ਼ ਵੀ ਦੱਸ ਦੋ ਹੁਣ ਤਾਂ।
ਬਸ ਪਰਾਂਤ ਹੀ ਲਿਆਉਣੀ ਆ, ਬਸ ਲਾ।
ਕਿੱਦੇ ਵੀ ਕਿੰਨੀਆਂ ਪਿੰਨੀਆਂ ਲਾਈਆਂ।
ਹੈਂ?
ਮੱਖਣ ਵਾਂਗੂ ਮੱਖਣ ਕਹਿੰਦਾ ਤੇਰਾ ਮਾਮੇ ਨੇ ਪਿੰਨੀਆਂ ਭੇਜ ਕੇ ਮੁੜ ਕੇ ਪਿੰਨੀਆਂ ਨਹੀਂ ਭੇਜੀਆਂ। ਮੈਂ ਕਿਹਾ ਭਾਈ ਕਰ ਲਿਆ।
ਕਿ ਮਾਮੀ ਕੀ ਭੇਜਿਆ ਆਪਦਾ ਕਿ ਤੂੰ ਲਾਵਾਂ?
ਲੈ ਮੈਂ ਫੜ ਕੇ ਰੱਖੂੰ ਬਾਡੇ ਨੂੰ।
ਇੰਨੀ ਤਾਂ ਮੈਨੂੰ ਵੀ ਨਹੀਂ ਆ ਜਾਂਦਾ, ਥੱਲੇ ਜਾਊ ਫਿਰ ਤਾਂ।
ਇਹਦਾ ਹੋਰ ਉੱਧਰ ਤਾਂ ਪਊ ਚ।
ਕਿ ਬਾਣਾ
ਇੰਨੀਆਂ ਪਿੰਨੀਆਂ ਦੇ ਕਿੱਥੇ ਦਾ ਖਾਣਾ ਇਹ।
ਉੱਤੇ ਟੰਗ ਦਿਆ ਕਰੂੰ ਲੱਡੂ ਜਿਹਾ ਬਣਾ ਕੇ ਵਿੱਚ ਖੜੋਤੀ। ਗੱਲ ਤਾਂ ਸਹੀ ਸੀ ਮੰਮੀ, ਵਧੀਆ ਬਣ ਜਾਂਦੀਆਂ।
ਵਧੀਆ ਦਾ
ਅਗਲਾ ਤਾਂ ਕਹੂਗਾ ਸਾਰਾ ਦਿਨ ਇਹਨਾਂ ਨੂੰ ਖਾਣ ਦੀ ਰਹਿੰਦੀ ਆ, ਹੋਰ ਤਾਂ ਕੋਈ ਕੰਮ ਨਹੀਂ।
ਵਿਹਲੇ ਹੋ।
ਹਾਏ।
ਚੱਕ ਹੁਣ ਤਾਂ ਵਰਤਣ ਵਾਲੀਆਂ ਰਹਿ ਗਈਆਂ ਬਸ ਇਹ।
ਹਲੇ ਥੱਲੇ ਤਾਂ ਦਾਖਾਂ ਨਹੀਂ ਗਈਆਂ। ਮੈਂ ਤਾਂ ਦੂਜੀਆਂ ਚੋਂ ਕੱਢ ਕੇ ਖਾ ਜਾਣਾ ਪਿੰਨੀਆਂ ਜਿਹੀ ਜਿਹੜੀ ਚ ਆ ਗਈ।
ਧੰਨੀ ਵਾਲਾ ਸੀ ਪਿੰਨੀਆਂ ਦਾ ਇੱਕੋ ਸਿਮਰੇ ਨੂੰ, ਇੱਕ ਸਿਮਰੇ ਨੂੰ।
ਚਲੋ ਕਰਾਂ ਵੱਟੋ ਕਰਾਂ, ਸ਼ੁਰੂ ਕਰੋ ਕਰਾਂ।
ਚੱਲ ਵੱਟ ਲੈ।
ਬਾਹਲੀਆਂ ਵਧੀਆ ਲੱਗਦੀਆਂ, ਵਧੀਆ ਲੱਗਦੀਆਂ ਨੇ ਚੌਲਾਂ ਦੀਆਂ ਤਾਂ।
ਹੈਂ।
ਉਹ ਨਹੀਂ ਵਧੀਆ ਲੱਗਦੀਆਂ ਮੈਨੂੰ ਇੰਨੀਆਂ ਹੋਈ ਭੂਤ ਪਿੰਨੇ ਜਿਹੇ ਵੀ ਨਹੀਂ ਵਧੀਆ ਲੱਗੀ।
ਮੰਮੀ ਨੇ ਗੋਲ ਵੱਟਿਆ ਜਾਵਾਂ।
ਮੈਂ ਬਣਾ ਦੂੰ ਹੌਲੀ। ਦੇ ਬਣ ਗਈ।
ਹਾਂ।
ਮੇਰੀ ਬਣ ਗਈ।
ਠੀਕ ਆ।
ਠੀਕ ਆ, ਕਿ ਹੋਈ ਨਹੀਂ ਹੈਗੀ ਸੇਮ।
ਆਹ ਵਿੱਚ ਨਾ ਉਹ ਹੋ ਗਿਆ, ਆਟਾ ਵਾਲਾ ਸੀਗਾ ਲੈਣੀਆਂ ਤਾਂ ਹੋ ਗਈ ਚਿੱਟੀ ਜਿਹੀ ਵਿੱਚ ਨਾ।
ਕੋਈ ਨਹੀਂ ਹੁੰਦਾ, ਖਾਣੀ
ਗੋਲ ਰੱਖੋ ਜਮਾ।
ਹੈਂ।
ਗੋਲ ਗੋਲ ਵੱਟੋ।
ਹਾਂ, ਗੋਲੀ ਵੱਟੀਆਂ ਜਾਣਗੀਆਂ।
ਐ ਕਰ।
ਦਾਖਾਂ ਥੋੜੀਆਂ ਨਾ।
ਗੋਲ
ਗਗਨੀ ਪਿੰਨੀ ਦੇਖੀ ਕਿੱਧਰ ਜਾਂਦੀ ਆ।
ਜਿਹੜੀ ਮੰਮੀ ਨੇ ਬਣਾਈ ਆ।
ਤੇਰੀ ਗੱਲ ਕਰਨਾ।
ਇਹ ਤਾਂ ਰੀਤ ਨਹੀਂ ਆਇਆ, ਨਹੀਂ ਤਾਂ ਉਹ ਕਹਿੰਦਾ ਠੀਕ ਆ।
ਤੇਰੀ ਉਹ ਤਾਂ ਸਾਰੀਆਂ ਵੱਟ ਦਿੰਦਾ।
ਨਹੀਂ।
ਆਉਣ ਵਾਲਾ ਬਸ ਟਾਈਮ ਹੋਣ ਵਾਲਾ।
ਇਹ ਅੱਧਾ ਘੰਟਾ ਪਿਆ।
ਵੱਡੀਆਂ ਛੋਟੀਆਂ ਕਿਉਂ ਕਰੀਆਂ ਨੇ ਵਾਲੀਆਂ।
ਮੈਥੋਂ ਵੱਟੀਆਂ ਆਈਆਂ ਵੱਡੀਆਂ ਨਾ।
ਹੂੰ।